ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਫੁਨਹੇ ਬਾਣੀ ਦੀ ਸੰਥਿਆ ਸਰਵਣ ਕਰਨੀ ਹੈ। ਜੋ ਪਹਿਲਾਂ ਆਪਾਂ ਸੰਗਤ ਜੀ ਸਹਿਸਕ੍ਰਿਤੀ ਭੱਟਾਂ ਦੇ ਸਵਈਏ ਗਾਥਾ ਦੀ ਬਾਣੀ ਦੀ ਸੰਥਿਆ ਸਰਵਣ ਕਰ ਲਈ ਸੀ। ਸੋ ਇਸ ਬਾਣੀ ਦੀ ਸੰਥਿਆ ਰਹਿੰਦੀ ਸੀ ਤੇ ਅੱਜ ਆਪਾਂ ਸਰਵਣ ਕਰਨੀ ਹੈ। 1361 ਅੰਗ ਤੋਂ ਸ਼ੁਰੂ ਹੁੰਦੀ ਬਾਣੀ। ਫੁਨਹੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਥ ਕਲਮ ਅਗੰਮ, ਇੱਥੇ ਵਿਸਰਾਮ ਹੈ। ਮਸਤਕ ਲਿਖਾਵਤੀ, ਲੇਖਾਵਤੀ ਨਹੀਂ ਕਹਿਣਾ, ਲੇਖਾਵਤੀ ਪਾਠ ਸੰਗਤ ਜੀ ਇਕੱਠਾ ਹੈ। ਲੇਖਾਵਤੀ ਨਹੀਂ ਪੜ੍ਹਨਾ, ਲੇਖਾਵਤੀ, ਲੇਖਾਵਤੀ ਇਸ ਤਰ੍ਹਾਂ ਪਾਠ ਪੜ੍ਹਨਾ। ਉਰਜ ਰਹਿਓ ਸਭ ਸੰਗ। ਸੋ ਸੰਗਤ ਜੀ, ਜਿਹੜੇ ਪੀਲੇ ਰੰਗ ਦੇ ਸ਼ਬਦ ਤੁਸੀਂ ਵੇਖ ਰਹੇ ਹੋ, ਇੱਥੇ ਸਾਰੇ ਵਿਸਰਾਮ ਨੇ। ਸੰਗ ਅਨੂਪ ਰੂਪਾਵਤੀ, ਰੂਪਾਵਤੀ ਪਾਠ ਸੰਗਤ ਜੀ ਇਕੱਠਾ ਹੈ। ਉਸਤਤ ਕਹਿਰ ਨਾ ਜਾਏ ਮੁਖ ਹੋ ਤੁਹਾਰੀਆ, ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਕਹਾਂ, ਅਰਪੀ ਸਭ ਸੀਗਾਰ ਇਹੋ ਜੀਉ ਸਭ ਦੇਵਾ। ਆਸ ਪਿਆਸੀ ਸੇਜ ਸੋ ਕੰਤ ਵਿਛਾਈਐ, ਹਰ ਹਾਂ ਮਸਤਕ ਹੋਵੈ ਭਾਗ ਤਾ ਦਰਸ ਸਮਾਈਐ। ਤਾ ਤੱਤਾ ਮੁਕਤਾ ਧਿਆਨ ਰੱਖਣਾ, ਤਾ ਸਾਜਣ ਪਾਈਐ। ਸਖੀ, ਸਖੀ ਨਹੀਂ ਕਹਿ ਦੇਣਾ, ਸਖੀ। ਕਾਜਲ ਹਾਰ ਤੰਬੋਲ, ਤੰਬੋਲ ਤੇ ਵਿਸਰਾਮ ਹੈ ਸੰਗਤ ਜੀ। ਸਭੈ ਕਿਸ ਸਾਜਿਆ, ਕਿਛ ਸਾਜਿਆ, ਸੋਲਹ ਕੀਏ ਸਿੰਗਾਰ। ਸੋਲਹ ਨਹੀਂ ਕਹਿ ਦੇਣਾ, ਸੋਲਹ ਪਾਠ ਪੋਲਾ ਹੈ, ਇਹ ਧਿਆਨ ਰੱਖਣਾ। ਸੋਲਹ ਕੀਏ ਸੀਗਾਰ, ਸਿਗਾਰ ਨਹੀਂ ਪੜ੍ਹ ਦੇਣਾ, ਸੀਗਾਰ। ਕਿ ਅੰਜਨ ਪਾਜਿਆ, ਜੇਕਰ ਆਵੈ ਕੰਤ ਤਾਂ ਸਭ ਕਿਛ ਪਾਈਐ, ਹਰ ਹਾਂ ਕੰਤੈ ਬਾਝ ਸੀਗਾਰ ਸਭ ਬਿਰਥਾ ਜਾਈਐ। ਜਿਸ ਘਰ ਵਸਿਆ ਕੰਤ ਸਾ ਵਡਭਾਗਣੇ, ਤਿਸ ਬਣਿਆ ਹਬ ਸੀਗਾਰ ਸਾਈ ਸੁਹਾਗਣੇ। ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ, ਹਰ ਹਾਂ ਜਾ ਘਰ ਆਇਆ ਕੰਤ ਤਾਂ ਸਭ ਕਿਛ ਪਾਈਆ। ਇਹ ਧਿਆਨ ਰੱਖਣਾ ਸੰਗਤ ਜੀ ਕਿ ਤੱਤਾ ਜਿਹੜਾ ਮੁਕਤਾ ਹੈ, ਨਾ ਇਹਨੂੰ ਕੰਨਾ ਲੱਗਾ ਨਾ ਬਿੰਦੀ ਲੱਗੀ ਹੈ, ਤਾਂ ਸਭ ਕਿਛ ਪਾਈਆ। ਆਸਾ ਇਤੀ ਆਸਕ ਆਸ ਪੁਰਾਈਐ, ਸਤਿਗੁਰ ਭਏ ਦਿਆਲ ਤਾਂ ਪੂਰਾ ਪਾਈਐ। ਹੁਣ ਸੰਗਤ ਜੀ ਧਿਆਨ ਰੱਖਣਾ, ਆਸਾ ਇਤੀ ਆਸ ਕੇ ਆਸ ਪਰਾਈਐ। ਹੁਣ ਕਈ ਇਹ ਪਾਠ ਜਿਹੜਾ ਇਕੱਠਾ ਹੈ, ਪੁਰਾਤਨ ਸਰੂਪਾਂ ਦੇ ਦਰਸ਼ਨ ਕਰੋਗੇ ਤੇ ਇਕੱਠਾ ਹੀ ਪਾਠ ਆਉਂਦਾ ਹੈ। ਪਰ ਹੁਣ ਸਰੂਪਾਂ ਦੇ ਵਿੱਚ ਪਾਤਸ਼ਾਹੀ ਸਰੂਪ ਜਿਹੜੇ ਛਪਾਈ ਦੇ ਵਿੱਚ ਆਏ ਨੇ ਤੇ ਉਹਨਾਂ ਦੇ ਵਿੱਚ ਇਹ ਵੱਖਰਾ ਕਰ ਦਿੱਤਾ ਹੈ। ਆਸਾ ਇਤੀ ਆਸਕ ਆਸ ਪੁਰਾਈਐ, ਸਤਿਗੁਰ ਭਏ ਦਇਆਲ ਤਾਂ ਪੂਰਾ ਪਾਈਐ। ਮੈਂ ਤਨ ਅਵਗਣ ਬਹੁਤ ਕੇ ਅਵਗਣ ਛਾਇਆ, ਹਰ ਹਾਂ ਸਤਿਗੁਰ ਭਏ ਦਇਆਲ ਤਾਂ ਮਨ ਠਹਿਰਾਇਆ। ਕਹੋ ਨਾਨਕ ਬੇਅੰਤ ਬੇਅੰਤ ਧਿਆਇਆ, ਦੁੱਤਰਿਓ ਸੰਸਾਰ ਸਤਿਗੁਰ ਤਰਾਇਆ। ਮਿਟਿਆ ਆਵਾ ਗੌਣ ਜਾਂ ਪੂਰਾ ਪਾਇਆ, ਹਰ ਹਾਂ ਅੰਮ੍ਰਿਤ ਹਰ ਕਾ ਨਾਮ ਸਤਿਗੁਰ ਤੇ ਪਾਇਆ। ਮੇਰੇ ਹਾਥ ਪਦਮ ਆਗਣ ਸੁਖ ਬਾਸਣਾ, ਆਂਗਨ ਨਹੀਂ ਕਹਿ ਦੇਣਾ, ਆਗਣ। ਸੁਖ ਬਾਸਣਾ, ਸਖੀ ਮੋਰੈ ਕੰਠ ਰਤਨ, ਪੇਖ ਦੁਖ ਨਾਸਣਾ, ਬਾਸੋ ਸੰਗ ਗੋਪਾਲ, ਸਗਲ ਸੁਖ ਰਾਸ ਹਰ, ਹਰਹਾ ਰਿੱਧ ਸਿੱਧ ਨਵ ਨਿਧ, ਬਸਹਿ ਜਿ ਸਦਾ ਕਰ। ਪਰ ਤ੍ਰੇਅ, ਪਰ ਤ੍ਰੇਅ, ਤ੍ਰੇਆ ਨਹੀਂ ਕਹਿ ਦੇਣਾ, ਪਰ ਤ੍ਰੇਅ ਐੜਾ ਮੁਕਤਾ। ਪਰ ਤ੍ਰੇਅ ਰਾਵਣ ਜਾਹੇ ਸੇਈ ਤਲਾਜੀਅਹਿ। ਇਹ ਹੁਣ ਸੰਗਤ ਜੀ ਕਈ ਪਾਠ ਸੰਗਤਾਂ ਪੜ੍ਹ ਜਾਂਦੀਆਂ ਤਾਲਾ ਜੀਐ, ਤਾਲਾ ਜੀਐ ਪਾਠ ਉਚਾਰਨ ਨਹੀਂ ਕਰਨਾ, ਧਿਆਨ ਰੱਖਣਾ। ਤਾਲਾਜੀ ਹੈ, ਇਸ ਤਰ੍ਹਾਂ ਪਾਠ ਉਚਾਰਨ ਕਰਨਾ, ਪਰ ਪਾਠ ਇਕੱਠਾ ਹੈ। ਨਿਤ ਪ੍ਰਤ ਹਿਰਹਿ ਪਰ ਦਰਬ ਛਿੱਤਰ ਛਿਦਰ ਕਤ ਢਾਕੀ ਹੈ। ਹਰ ਗੁਣ ਰਮਤ ਪਵਿੱਤਰ, ਰਮਤ ਉਚਾਰਨ ਕਰਨਾ। ਪਵਿੱਤਰ ਸਗਲ ਕੁਲ ਤਾਰਈ, ਹਰ ਹਾਂ ਸੁਨਤੇ ਭਏ ਪੁਨੀਤ, ਪਾਰ ਬ੍ਰਹਮ ਵਿਚਾਰਈ। ਉਪਰ ਬਣੇ ਆਕਾਸ ਤਲੈ ਧਰ ਸੋਹਤੀ, ਤਲੇ ਨਹੀਂ ਪੜ੍ਹ ਦੇਣਾ, ਤਲੈ। ਦਹਿ ਦਿਸ ਚਮਕੈ ਬੀਜਲ ਮੁਖ ਕੋ ਜੋਹਤੀ, ਖੋਜਤ ਫਿਰ ਉਪਦੇਸ਼ ਪੀਓ ਕਤ ਪਾਈਐ। ਹਰ ਹਾਂ ਜੇ ਮਸਤਕ ਹੋਵੈ ਭਾਗ ਤਾਂ ਦਰਸ ਸਮਾਈਐ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ ਬਦੋਹ, ਬਦੋਹ ਹਾਹੇ ਔਂਕੜ, ਹਾਹੇ ਨੂੰ ਹੋੜਾ ਨਾ ਲੱਗੇ, ਧਿਆਨ ਰੱਖਣਾ। ਬਦੋਹ ਪੁਰਖ ਵਿਧਾਤੈ ਤਾਂ ਤੂੰ ਸੋਹਿਆ, ਤਾਂ ਤੂੰ ਸੋਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਹਰ ਹਾਂ ਨਾਨਕ ਕਸਮਲ ਜਾਹੇ ਨਾਇਐ, ਨਾਇਐ ਪਾਠ ਇਹ ਭਾਰੈ। ਰਾਮਦਾਸ ਸਰ। ਚਾਤ੍ਰਿਕ ਚਿੱਤ ਸੁਚਿੱਤ ਸੁਸਾਜਣ ਚਾਹੀਐ, ਜਿਸ ਸੰਗ ਲਾਗੇ ਪ੍ਰਾਣ ਤਿਸੈ ਕੋ ਆਹੀਐ। ਬਨ ਬਨ ਫਿਰਤ ਉਦਾਸ ਬੂੰਦ ਜਲ ਕਾਰਣੇ, ਹਰ ਹਾਂ ਤਿਉ ਹਰ ਜਨ ਮੰਗੈ ਨਾਮ ਨਾਨਕ ਬਲਿਹਾਰਨੇ। ਮਿਤ ਕਾ ਚਿੱਤ ਅਨੂਪ ਮਰਮ ਨਾ ਜਾਣੀਐ, ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ। ਚਿਤ ਹੈ ਚਿਤ ਸਮਾਏ ਤਾ ਹੋਵੈ ਰੰਗ ਘਣਾ, ਘਣਾ ਨਹੀਂ ਕਹਿ ਦੇਣਾ, ਘਣਾ ਨੰਨੇ ਦੀ ਆਵਾਜ਼। ਹਰ ਹਾਂ ਚੰਚਲ ਚੋਰ ਹੈ ਮਾਰ ਤਾ ਪਾਵੈ ਸੱਚ ਤਨਾ। ਸੁਪਨੇ, ਸੁਪਨੇ ਨਹੀਂ ਪੜ੍ਹਨਾ, ਸੁਪਨੇ ਊਭੀ ਭਈ ਗਹਿਓ ਕੀ ਨਾ ਅੰਚਲਾ। ਸੁੰਦਰ ਪੁਰਖ ਬਿਰਾਜਿਤ ਪੇਖ ਮਨ ਬੰਚਲਾ, ਬਿਰਾਜਿਤ ਜੱਜੇ ਨੂੰ ਸਿਆਰੀ। ਖੋਜੋ ਤਾ ਕੇ ਚਰਨ ਕਹੋ ਕਤ ਪਾਈਐ, ਹਰ ਹਾਂ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਐ। ਨੈਣ ਨਾ ਦੇਖੈ ਸਾਧ ਸੇ ਨੈਣ ਬਿਹਾਲਿਆ, ਕਰਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ। ਰਸਨਾ ਜਪੈ ਨਾ ਨਾਮ, ਜਪੇ ਨਹੀਂ ਪੜ੍ਹਨਾ, ਜਪੈ। ਤਿਲ ਤਿਲ ਕਰ ਕੱਟੀਐ, ਹਰ ਹਾਂ ਜਬ ਬਿਸਰੈ ਗੋਬਿੰਦ ਰਾਏ। ਹੁਣ ਸੰਗਤ ਜੀ ਇੱਥੇ ਬਿੰਦੀ ਟਿੱਪੀ ਨਹੀਂ ਲੱਗੀ, ਪਰ ਇਸ ਦਾ ਜਿਹੜਾ ਉਚਾਰਨ ਹੈ ਗੋਬਿੰਦ ਵੀ ਕਰਾਇਆ ਜਾਂਦਾ ਹੈ, ਗੋਬਿੰਦ ਵੀ ਕਰਾਇਆ ਜਾਂਦਾ ਹੈ, ਦੋਨੇ ਉਚਾਰਨ ਕਰਵਾਏ ਜਾਂਦੇ ਨੇ। ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਪੰਕਜ ਫਾਤੇ ਪੰਕ ਮਹਾਮਦ ਗੁੰਫਿਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫਿਆ। ਹੈ ਕੋ ਐਸਾ ਮੀਤ ਜੇ ਤੋਰੈ ਬਿਖਮ ਗਾਂਠ, ਨਾਨਕ ਇਕ ਸਿਰੀ ਧਰ। ਨਾਥ ਜੇ ਟੂਟੇ ਲੇ ਸਾਠ, ਟੂਟੇ ਲੇ ਸਾਠ, ਲੱਲੇ ਲਾਂ ਈੜੀ ਸਿਆਰੀ ਲੇ ਸਾਠ।
ਧਾਵੋ ਦਸਾ ਅਨੇਕ ਪ੍ਰੇਮ ਪ੍ਰਭ ਕਾਰਨੇ, ਪੰਚ ਸਤਾਵੈ ਦੂਤ ਕਵਣ ਬਿਧ ਮਾਰਨੇ। ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ, ਧਿਆਈਐ ਧੱਦੇ ਨੂੰ ਸਿਹਾਰੀ ਆ, ਇੱਥੇ ਥੱਲੇ ਜਈਆ ਲੱਗਾ ਇਹਨੇ, ਇੱਥੇ ਐੜਾ ਬਣ ਜਾਣਾ, ਐੜੇ ਕੰਨਾ ਬਣ ਜਾਣਾ, ਧਿਆਈਐ। ਹਰ ਹਾ ਮਹਾ ਬਿਖਾਦੀ ਘਾਤ ਪੂਰਨ ਗੁਰ ਪਾਈਐ, ਸਤਿਗੁਰ ਕੀਨੀ ਦਾਤ ਮੂਲ ਨ ਨਖੁਟਈ, ਖਾਵਹੁ ਭੁੰਚੋ ਸਭ ਗੁਰਮੁਖ ਛੁਟਈ। ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਸ ਹਰ, ਨਾਨਕ ਸਦਾ ਅਰਾਧ ਕਦੇ ਨਾ ਜਾਹੇ ਮਰ। ਹੁਣ ਧਿਆਨ ਰੱਖਣਾ, ਨੰਨੇ ਨੂੰ ਕੰਨਾ ਕੋਈ ਲਗਾ ਮਾਤਰਾ ਨਹੀਂ ਲੱਗੀ, ਨੰਨਾ ਮੁਕਤ ਹੈ। ਨਾਨਕ ਸਦਾ ਅਰਾਧ ਕਦੇ ਨਾ ਜਾਹੇ ਮਰ, ਜਿੱਥੈ ਜਾਏ ਭਗਤ ਸੋ ਥਾਨ ਸੁਹਾਵਣਾ, ਸਗਲੇ ਹੋਏ ਸੁਖ ਹਰ ਨਾਮ ਧਿਆਵਣਾ। ਜੀਅ ਕਰਨ ਜੈਕਾਰ ਨਿੰਦਕ ਮੋਏ ਪਚ, ਸਾਜਨ ਮਨ ਆਨੰਦ, ਐੜੇ ਕੰਨਾ ਆਨੰਦ। ਨਾਨਕ ਨਾਮ ਜਪ। ਪਾਵਨ ਪਤਿਤ ਪੁਨੀਤ, ਪਤਿਤ ਨਹੀਂ ਕਹਿਣਾ, ਪਤਿਤ ਪੁਨੀਤ ਕਤਹਿ ਨਹੀਂ ਸੇਵੀਐ, ਝੂਠੈ ਰੰਗ ਖੁਆਰ ਕਹਾਂ ਲਗ ਖੇਵੀਐ। ਹਰ ਚੰਦੋਰੀ, ਇਹ ਇਕੱਠਾ ਪਾਠ ਹੈ। ਹਰ ਚੰਦੋਰੀ ਪੇਖ ਕਾਹੇ ਸੁਖ ਮਾਨਿਆ, ਹਰ ਹਾਂ ਹਉ ਬਲਿਹਾਰੀ ਤਿੰਨ ਜੀ ਦਰਗਹਿ ਜਾਣਿਆ। ਕੀਨੇ ਕਰਮ ਅਨੇਕ ਗਵਾਰ ਵਿਕਾਰ ਘਨ, ਮਹਾ ਦੁਰਗੰਧਤ ਵਾਸ ਸਠ ਕਾ ਛਾਰ ਤਨ। ਫਿਰ ਤੋ ਗਰਭ ਗੁਬਾਰ ਮਰਨ ਨਹਿ ਜਾਣਈ, ਹਰ ਹਾਂ ਹਰ ਚੰਦੋਰੀ ਪੇਖ ਕਾਹੇ ਸਚ ਮਾਨਈ। ਜਿਸ ਕੀ ਪੂਜੈ ਔਦ, ਦਲੈਂਕੜਾਂ ਦੇ ਨਾਲ ਦਲਾਵਾਂ ਦੇ ਨਾਲ ਪੜ੍ਹਨਾ। ਜਿਸ ਕੀ ਪੂਜੈ ਔਦ ਤਿਸੈ ਕੌਣ ਰਾਖਈ, ਵੈਦਿਕ ਅਨਕ ਉਪਾਵ ਕਹਾਂ ਲੋ ਭਾਖਈ। ਏਕੋ ਚੇਤ ਗਵਾਰ ਕਾਜ ਤੇਰੇ ਆਵਈ, ਹਰ ਹਾਂ ਬਿਨ ਨਾਵੈ ਤਨ ਛਾਰ ਬਿਰਥਾ ਸਭ ਜਾਵਈ। ਔਖਦ ਨਾਮ ਅਪਾਰ ਅਮੋਲਕ ਪੀਜਈ, ਮਿਲ ਮਿਲ ਖਾਵੈ ਸੰਤ ਸਗਲ ਕੋ ਦੀਜਈ। ਜਿਸੈ ਪ੍ਰਾਪਤ ਹੋਏ, ਜਿਸੇ ਨਹੀਂ ਪੜਨਾ, ਜਿਸੈ ਤਿਸੈ ਹੀ ਪਾਵਣੇ, ਹਰ ਹਾਂ ਹਉ ਬਲਿਹਾਰੀ ਤਿੰਨ ਜੇ ਹਰ ਰੰਗ ਰਾਵਣੇ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਉਹਨਾਂ ਕਰਮ ਸੁਕਰਮ ਹੋਏ ਪਸਰਿਆ ਪਸਰਿਆ, ਹਰ ਹਾਂ ਦੂਖ ਰੋਗ ਸਭ ਪਾਪ ਤਨ ਤੇ ਖਿਸਰਿਆ। ਸੋ ਸੰਗਤ ਜੀ, ਆਪ ਜੀ ਨੇ ਫੁਨਹੇ ਬਾਣੀ ਦੀ ਸੰਥਿਆ ਸਰਵਣ ਕਰ ਲਈ, ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।